ਕੌਡੀ, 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 ਕੌਡੀ।
ਤੇ ਮੈਂਗੋ ਬਲਾਸਟਰ ਜੋੜੀ ਵਾਲਾ ਕਹਿੰਦਾ ਇੱਕੋ ਹੀ ਜੱਫਾ ਡਾਕਟਰਾ 1100 ਦਾ ਕਰ ਦੇ, ਇੱਕੋ ਹੀ ਜੱਫਾ 1100 ਦਾ। ਹੱਕ ਮਾਰੀਏ ਮੈਂਗੋ ਦਾ, ਇੱਕੋ ਹੀ ਜੱਫਾ 1100 ਦਾ, ਇੱਕੋ ਜੱਫਾ, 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 ਜੱਫਾ। ਪਰ ਦੂਜੇ ਪਾਸੇ ਇਹ ਤੁੰਗ ਵਾਲੀ ਦੇ ਮੇਲੇ ਦਾ ਮੁੰਡਾ ਕਹਿੰਦੇ ਨਹੀਂ ਪੰਜਾਬ ਪੁਲਿਸ ਦਾ ਚੇਤਾ 100 ਦੀ ਕਬੱਡੀ ਆ ਸਰਬਜੀਤ ਕਾਸਰ ਚਲਾ ਜਾਂਦਾ।
ਆਓ ਪੀਤਾ ਮੇਰੇ ਮਿੱਤਰੋ, ਇਸ ਵੇਲੇ ਕਹਿੰਦੇ ਦਿਉਣ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਰੈਂਬੋ ਤੇ ਪੀਤਾ, ਪੀਤਾ ਤੇ ਰੈਂਬੋ, ਰੈਂਬੋ ਤੇ ਪੀਤਾ। ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ ਹੋ ਗਏ।
ਤੁਰੀ ਪੈਣਾ। ਬੱਛੂਆਣੇ ਦੀ ਟੀਮ ਛੱਪੜ ਵਾਲੇ ਪਾਸੇ, ਹਾਕਮ ਵਾਲੇ ਦੀ ਟੀਮ ਰੋਡ ਵਾਲੇ ਪਾਸੇ। ਪਹਿਲੀ ਕਬੱਡੀ ਪੈ ਗਈ ਹੈ।
ਐਨ ਮੈਚ ਕਹਿੰਦੇ ਚੋਟੀ ਦਾ ਹੈ। ਆ ਯੂਰਪ ਵੀ ਖੇਡਿਆ, ਇਹ ਇੰਗਲੈਂਡ ਵੀ ਖੇਡਿਆ, ਇਹ ਕਹਿੰਦੇ ਕੈਨੇਡਾ ਵੀ ਖੇਡਿਆ ਰੈਂਬੋ, ਪਰ ਉਧਰ ਜੱਗੂ, ਓ ਲਲਕਾਰਾ ਕਿਉਂ ਨਹੀਂ ਮਾਰਦੇ ਮੁਲਕ?
ਨਜ਼ਾਰਾ ਆ। ਸਾਹਮਣੇ ਮਣੀ ਰੇਡ ਪਾ ਰਿਹਾ ਇਸ ਵੇਲੇ। ਲੈ ਵੀ ਰੈਂਬੋ ਜਾਫੀ ਹੁਣ ਪਾਣੀ ਸਿਰ ਤੋਂ ਲੰਘ ਗਿਆ। ਹੁਣ ਲੋਕੀ ਚਾਹੁੰਦੇ ਆ, ਹੁਣ ਲੋਕੀ ਚਾਹੁੰਦੇ ਆ, ਹੁਣ ਲੋਕੀ ਚਾਹੁੰਦੇ ਆ।
ਏ ਹੁਣ ਸੁੱਖਾ ਨਾ ਜਾਵੇ, ਸੁੱਖਾ ਨਾ ਜਾਵੇ, ਸੁੱਖਾ ਨਾ ਜਾਵੇ, ਸੁੱਖਾ ਨਾ ਜਾਵੇ। ਇੱਥੇ, ਇੱਥੇ, ਇੱਥੇ।
ਓਏ ਸਰਬਜੀਤ ਜੀ, ਉਹ ਗੱਲ ਹੋ ਗਈ, ਕੰਮ ਕਾਰ ਦੱਸ ਤੇਰਾ ਕੀ ਚੋਬਰਾ।
ਓ ਹੱਲਾ ਗੁੱਲਾ ਰੱਖੀਦਾ।
ਲਾਈਵ ਜੁੜਿਆ ਹੈ ਇਸ ਖੇਡ ਮੇਲੇ ਦੇ ਨਾਲ, ਉਚੇਚੇ ਤੌਰ ਤੇ ਬਹੁਤ ਬਹੁਤ ਸਤਿਕਾਰ ਹੈ, ਸਾਡੇ ਬਾਊਂਸਰ ਵੀਰਾਂ ਦੇ ਨਾਲ ਯਾਰੀ ਹੈ। ਉਹ ਚੱਲ ਮੈਂ ਕਰਦਾ ਹੈ, ਸਾਹਮਣੇ ਮੈਂ ਖੜੇ ਦੇਖਿਆ, ਆਓ ਕਹਿੰਦੇ ਜੈਂਬੋ ਤੇ ਦੂਸਰੇ ਪਾਸੇ ਇਹ ਹੈ ਮੇਰੇ ਮਿੱਤਰੋ
ਸਿਰਾ ਗੱਭਰੂਆ। ਮੇਰੇ ਵੀਰੋ, ਤਿੰਨ ਜਾਫੀਆਂ ਦੀ ਕਹਿਣਾ, ਇੱਕ ਪਾਸੇ ਹਾਕਮ ਵਾਲੀਆ ਦੁਨੀਆ ਦਾ ਰੈਂਬੋ ਜਾਫੀ, ਇੱਕ ਪਾਸੇ ਮੈਂਗੋ ਨਾਲ ਨਿੰਦਰ। ਮੇਰੇ ਵੀਰੋ, ਇਹ ਮੱਲੜੀ ਪਿੰਡ ਵਾਲਾ ਬਾਗੜੀ ਪਹਿਲੀਆਂ ਤੇ, ਪਹਿਲੀਆਂ ਤੇ, ਪਹਿਲੀਆਂ ਤੇ, ਪਹਿਲੀਆਂ ਤੇ। ਉਹ ਕੰਮ ਕਰ ਤੇਰਾ ਕੀ ਮਿੱਤਰਾ।
ਓ ਹੱਲਾ ਗੁੱਲਾ ਰੱਖ।
1000 ਹੋਰ ਪਾ ਦਈਏ, 3100 ਹੋ ਗਿਆ।
3100 ਦਾ ਇੱਕ ਜੱਫਾ ਮੈਂਗੋ ਦਾ, 3100 ਦਾ ਇੱਕ ਜੱਫਾ ਮੈਂਗੋ ਦਾ। ਰੇਡ ਬਾਗੜੀ ਦੀ ਜਾਂ ਜੱਗੂ, ਹੁਣ ਕੌਣ ਜੱਫਾ ਲਾਊਗਾ, ਹੁਣ ਕੌਣ ਬੱਲੇ ਬੱਲੇ ਕਰਵਾਊਗਾ? ਮੁੰਡਾ ਮਾਲਵੇ ਦਾ ਪੁੱਤ, ਉਹ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਦੇ ਬੱਲ ਕਰਦੀ। ਉਹ ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀ ਆ, ਜਿਹੜੀ ਗੱਲਬਾਤ ਦੀ ਤੂੰ
ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੇ।
ਏ ਜੱਗੂ, ਜੱਗੂ, ਜੱਗੂ।
ਓਏ ਕੱਪ ਉੱਤੇ ਉਹੀ ਹੋ ਗਈ।
ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਆ। ਹੁਣ ਜੱਗੂ ਜਾਂ ਫਿਰ ਮੈਂਗੋ, ਹੁਣ ਕੌਣ ਹਿੱਕ ਚ ਵੱਜਦਾ, ਫੜੂ ਗੁੱਟ, ਲੱਗੂ ਜੱਫਾ। ਏ ਓ ਸਿਰਾ ਓਏ ਗੱਭਰੂਆ।
ਓਏ ਸਿਰਾ ਓਏ ਗੱਭਰੂਆ।
ਵਾਲੇ ਪਾਸੇ ਟੀਮ ਹਾਕਮ ਵਾਲੇ ਪਿੰਡ ਦੀ ਹੈ ਔਰ ਦੂਸਰੇ ਪਾਸੇ ਟੀਮ ਕਹਿੰਦੇ ਇਸ ਵੇਲੇ ਮੇਰੇ ਮਿੱਤਰੋ, ਆਓ ਸਾਹਮਣੇ ਟੱਕਰ ਸਿਰੇ ਦੀ ਹੈ, ਇੱਕ ਜੰਗ ਛਿੜੀ ਹੋਈ ਹੈ। ਜੱਗੂ ਕਹਿੰਦੇ ਮੇਰੇ ਮਿੱਤਰੋ ਰਾਹ ਬੰਦ ਕਰ ਦਿੱਤਾ ਜੱਗੂ ਨੇ ਸੱਤੂ ਦੇ ਰਾਹ ਜੱਫਾ ਕਹਿੰਦੇ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।